ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ ਅੱਜ ਦੇ ਮੁੱਦੇ 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਦਿਨੋਂ ਦਿਨ ਕਾਤਲ ਹੁੰਦੀ ਜਾ ਰਹੀ ਚਾਈਨਾ ਡੋਰ ਦੀ। ਪੰਜਾਬ ਦੇ ਵਿੱਚ ਹਰ ਸਾਲ ਇਸ ਚਾਈਨਾ ਡੋਰ ਦੇ ਨਾਲ ਅਣਗਿਣਤ ਲੋਕ, ਇਕੱਲੇ ਗੱਲ ਪੰਜਾਬ ਦੀ ਨਹੀਂ, ਵੈਸੇ ਪੂਰੇ ਦੇਸ਼ ਦੇ ਵਿੱਚ, ਪਰ ਖਾਸ ਕਰਕੇ ਪੰਜਾਬ ਦੇ ਵਿੱਚ ਬਸੰਤ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ, ਤਾਂ ਇਸ ਕਰਕੇ ਪੰਜਾਬ ਦੇ ਵਿੱਚ ਬਹੁ ਗਿਣਤੀ ਹਾਦਸੇ ਹੁੰਦੇ ਆ। ਹਾਦਸੇ ਪੂਰੇ ਦੇਸ਼ ਵਿੱਚ ਵੀ ਹੁੰਦੇ ਆ, ਵੱਖ-ਵੱਖ ਸਟੇਟਾਂ ਵਿੱਚ ਹੁੰਦੇ ਆ। ਜਦੋਂ ਬਸੰਤ ਦੀ ਆਮਦ ਹੁੰਦੀ ਹੈ ਹਰ ਸਾਲ, ਖਾਸ ਕਰ ਬੱਚੇ ਪਤੰਗ ਚੜਾਉਂਦੇ ਆ ਤੇ ਇਸ ਬਸੰਤ ਬਹਾਰ, ਬਸੰਤ ਦੇ ਮੌਸਮ ਦੀ ਆਮਦ ਦੀ ਖੁਸ਼ੀ ਦੇ ਵਿੱਚ ਇਸ ਪਤੰਗ ਦੇ ਨਾਲ ਆਪਣੀ ਖੁਸ਼ੀ ਜ਼ਾਹਰ ਕਰਦੇ ਆ। ਪਰ ਇਹਨਾਂ ਨਾ ਸਮਝ ਬੱਚਿਆਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਇਹ ਚਾਈਨਾ ਡੋਰ ਜਿਸ ਨੂੰ ਉਹ ਪਤੰਗ ਚੜਾਉਣ ਦੇ ਲਈ ਵਰਤਦੇ ਆ, ਇਹ ਕਿੰਨੀ ਕਾਤਲ ਬਣਦੀ ਜਾ ਰਹੀ ਹੈ। ਇਸ ਤੋਂ ਪਹਿਲਾਂ ਦੀ ਗੱਲ ਕਰੀਏ ਕਿ ਪਿਛਲੇ ਬੀਤੇ ਸਮਿਆਂ ਦੇ ਵਿੱਚ ਇਸ ਚਾਈਨਾ ਡੋਰ ਨੇ ਕਿੰਨੇ ਲੋਕਾਂ ਦੇ ਘਰ ਬਰਬਾਦ ਕੀਤੇ ਆ, ਕਿੰਨੇ ਘਰਾਂ ਦਾ ਉਜਾੜਾ ਕੀਤਾ। ਇਸ ਸਾਲ ਵੀ ਪੰਜਾਬ ਦੇ ਵਿੱਚ ਬਹੁਤ ਗਿਣਤੀ ਮੌਤਾਂ ਹੋਈਆਂ ਇਸ ਚਾਈਨਾ ਡੋਰ ਦੇ ਨਾਲ, ਕਿੰਨੇ ਲੋਕ ਜ਼ਖਮੀ ਹੋਏ ਨੇ ਤੇ ਕਿੰਨੇ ਲੋਕ ਜ਼ਖਮੀ ਹੁੰਦੇ ਹੁੰਦੇ ਬਚੇ ਆ। ਸੋ ਕੀ ਸਾਡਾ ਸਿਸਟਮ, ਸਾਡੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ ਇੰਨਾ ਕਮਜ਼ੋਰ ਹੈ ਕਿ ਅਸੀਂ ਇਸ ਕਾਤਲ ਚਾਈਨਾ ਡੋਰ ਨੂੰ ਬੰਦ ਨਹੀਂ ਕਰ ਸਕਦੇ? ਬੇਸ਼ੱਕ ਅਸੀਂ ਦਾਅਵੇ ਬਹੁਤ ਕਰਦੇ ਹਾਂ, ਲੱਖਾਂ ਦਾਅਵੇ ਕਰਦੇ ਹਾਂ ਕਿ ਚਾਈਨਾ ਡੋਰ ਬੰਦ ਕਰ ਦਿਆਂਗੇ, ਚਾਈਨਾ ਡੋਰ ਵੇਚਣ ਵਾਲਿਆਂ ਦੇ ਖਿਲਾਫ ਕਾਰਵਾਈ ਹੋਏਗੀ, ਗ੍ਰਿਫਤਾਰੀਆਂ ਹੋਣਗੀਆਂ, ਚਾਈਨਾ ਡੋਰ ਬਰਾਮਦ ਕੀਤੀ ਜਾਂਦੀ ਹੈ। ਪੂਰੇ ਦੇਸ਼ ਦੀ ਗੱਲ ਕਰਾਂਗੇ, ਪੰਜਾਬ ਦੀ ਨਹੀਂ, ਪੂਰੇ ਦੇਸ਼ ਦੇ ਵੱਖ-ਵੱਖ ਉਹਨਾਂ ਬਾਜ਼ਾਰਾਂ ਦੇ ਵਿੱਚੋਂ ਜਿੱਥੇ ਚਾਈਨਾ ਡੋਰ ਵਿਕਦੀ ਹੈ। ਹਰ ਸਾਲ ਪੁਲਿਸ ਛਾਪੇ ਮਾਰਦੀ ਹੈ, ਚਾਈਨਾ ਡੋਰ ਬਰਾਮਦ ਕਰਦੀ ਹੈ ਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਗ੍ਰਿਫਤਾਰੀਆਂ ਹੁੰਦੀਆਂ ਤੇ ਨਾਲ ਪਰਚੇ ਦਰਜ ਹੁੰਦੇ ਆ। ਪਰ ਅਸੀਂ ਇਸ ਚਾਈਨਾ ਡੋਰ ਨੂੰ ਬੰਦ ਕਿਉਂ ਨਹੀਂ ਕਰ ਸਕੇ ਹੁਣ ਤੱਕ? ਵੱਡੀ ਸੋਚਣ ਵਾਲੀ ਗੱਲ ਇਹ ਹੈ। ਸੋ ਇਸ ਸਾਲ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਵੱਡਾ ਐਲਾਨ ਕੀਤਾ ਕਿ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ, ਉਹਨਾਂ ਲੋਕਾਂ ਨੂੰ ਸਮਝਾਉਣ ਦੀ ਲੋੜ ਆ। ਸੋ ਇੱਕ ਵਾਰ ਆਪਾਂ ਨਜ਼ਰ ਮਾਰਦੇ ਹਾਂ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਹਨਾਂ ਨੇ ਚਾਈਨਾ ਡੋਰ ਬਾਰੇ ਕੀ ਕਿਹਾ।
ਦੇਖੋ, ਪਹਿਲਾਂ ਹੀ ਚਾਈਨਾ ਡੋਰ ਤਾਂ ਬੈਨ ਹੈ। ਦੇਖੋ, ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜ੍ਹਦਾ ਸੀ, ਬੜੀ ਦੁਖਦਾਇਕ, ਸਰਪੰਚ ਦਾ ਬੇਟਾ 15 ਸਾਲ ਦਾ, ਸਮਰਾਲੇ ਦੇ ਨੇੜੇ, ਹਨਾ। ਆਪਾਂ ਹੁਣ ਪਤਾ ਨਹੀਂ ਤਾਂ ਐਂ ਹੋ ਗਿਆ ਕੰਮ ਕਿ ਲੋਕ ਇਹ ਚਾਹੁੰਦੇ ਨੇ ਹਰ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ, ਵੀ ਕਾਨੂੰਨ ਬਣਾ ਦਿਓ ਉਹ ਤੋਂ ਬਾਅਦ ਬੰਦ ਕਰਾਂਗੇ। ਥੋੜ੍ਹਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੈਨ ਹੈ, ਇਹਦੇ ਨਾਲ ਇਕੱਲੇ ਚਲੋ ਕਬੂਤਰਾਂ ਦੀਆਂ ਜਾਂ ਪੰਛੀਆਂ ਦੀਆਂ ਤਾਂ ਖਬਰਾਂ ਆਉਂਦੀਆਂ ਸੀ, ਹੁਣ ਤਾਂ ਸਾਡੇ ਬੱਚਿਆਂ ਦੀਆਂ ਖਬਰਾਂ ਵੀ ਆਉਣ ਲੱਗ ਗਈਆਂ। ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ, ਨਹੀਂ ਤਾਂ ਫਿਰ ਕਾਨੂੰਨ ਬਣਾ ਕੇ, ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ, ਕਿਹਤੇ ਕਰਾਂਗੇ? ਆਪਦਿਆਂ ਤੇ ਕਰਾਂਗੇ, ਹਨਾ। ਸੋ ਮੈਂ ਬੇਨਤੀ ਕਰਨੀ ਚਾਹੁੰਦਾ, ਸਲਾਹ ਦੇਣੀ ਚਾਹੁੰਦਾ ਕਿ ਜਿਹੜੀ ਚੀਜ਼ ਜਿਹੜੀ ਹੈ, ਅੱਜ ਕੱਲ੍ਹ ਲੋਕ ਪੜ੍ਹੇ ਲਿਖੇ ਨੇ, ਅੱਜ ਕੱਲ੍ਹ ਕੋਈ ਇੱਦਾਂ ਦੀ ਹੋਣੀ, ਅਵੇਅਰਨੈਸ ਬਹੁਤ ਆ ਗਈ। ਜਿਹੜੀ ਚੀਜ਼ ਖਤਰਨਾਕ ਹੈ ਸਿਹਤਾਂ ਲਈ, ਇਨਸਾਨ ਦੀ ਜ਼ਿੰਦਗੀ ਲਈ, ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹੋ ਜਿਹੇ ਦੁੱਖ ਭੁੱਲਦੇ ਆ ਜਿਹੜੇ ਆ ਇੱਦਾਂ ਹੀ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ। ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ, ਸਾਨੂੰ ਸਹਿਯੋਗ ਦੇਣ। ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਬੈਨ ਹੈ, ਹੁਣ ਫਿਰ ਜੇ ਜ਼ਿਆਦਾ ਸਖਤਾਈ ਕਰਨੀ ਪਊਗੀ ਫਿਰ।
ਸੋ ਬਿਲਕੁਲ ਆਪਾਂ ਸੁਣਿਆ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨੇ ਸਪੈਸ਼ਲ ਤੌਰ ਤੇ ਚਾਈਨਾ ਡੋਰ ਬਾਰੇ ਆਪਣਾ ਇਸ ਮੌਕੇ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਹੈ ਤੇ ਲੋਕਾਂ ਨੂੰ ਸਮਝਾਉਣ ਦੀ ਲੋੜ ਆ। ਸੋ ਦੂਜੇ ਪਾਸੇ ਪੰਜਾਬ ਪੁਲਿਸ ਜਿਹੜੀ ਇਸ ਵਾਰ ਚਾਈਨਾ ਡੋਰ ਬੰਦ ਕਰਾਉਣ ਦੇ ਲਈ ਲੋਕਾਂ ਦੇ ਕੋਠਿਆਂ ਤੱਕ ਜਾ ਪਹੁੰਚੀ, ਲੋਕਾਂ ਦੇ ਘਰਾਂ ਦੇ ਉੱਪਰ ਚੜ੍ਹ ਗਈ, ਸਿਰਫ ਇਹ ਚੈੱਕ ਕਰਨ ਲਈ ਕਿ ਜਿਹੜੇ ਬੱਚੇ ਚਾਈਨਾ ਡੋਰ ਦਾ, ਜਿਹੜੇ ਬੱਚੇ ਪਤੰਗ ਚੜਾ ਰਹੇ ਆ, ਕੀ ਇਹ ਡੋਰ ਚਾਈਨਾ ਕਿ ਦੂਜੀ ਡੋਰ ਆ। ਸੋ ਇੱਕ ਵਾਰ ਆਪਾਂ ਨਜ਼ਰ ਮਾਰਦੇ ਹਾਂ ਉਹ ਤਸਵੀਰ ਦੀ, ਜਦੋਂ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮ ਉਹਨਾਂ ਬੱਚਿਆਂ ਦੇ ਨਾਲ ਕੋਠੇ ਉੱਪਰ ਜਾ ਚੜ੍ਹੇ ਸਿਰਫ ਇਹ ਚੈੱਕ ਕਰਨ ਦੇ ਲਈ ਕਿ ਇਹ ਡੋਰ ਕਿਹੜੀ ਹੈ। ਇੱਕ ਵਾਰ ਨਜ਼ਰ ਮਾਰਦੇ ਹਾਂ ਉਸ ਤਸਵੀਰ ਤੇ।
ਦੂਜੇ ਪਾਸੇ ਲੈ ਲਾ, ਪੂਰੇ ਲੈ ਲਾ, ਆਹ ਪੀਲੀ ਪੱਗ ਵਾਲੇ ਤੱਕ ਲੈ ਲੈ। ਲੈ ਲੈ। ਚਲ, ਬੰਦ ਕਰ। ਦੂਜੇ ਪਾਸੇ ਲੈ ਲਾ, ਪੂਰੇ ਲੈ ਲਾ, ਆਹ ਪੀਲੀ ਪੱਗ ਵਾਲੇ ਤੱਕ ਲੈ ਲੈ। ਲੈ। ਚਲ, ਬੰਦ ਕਰ।
ਸੋ ਬਿਲਕੁਲ ਆਪਾਂ ਦੇਖਿਆ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਕੋਠੇ ਤੇ ਜਾ ਚੜ੍ਹੇ ਡੋਰ ਚੈੱਕ ਕਰਨ ਦੇ ਲਈ। ਹੁਣ ਕਾਰਵਾਈ ਕੀ ਕੀਤੀ ਇਸ ਬਾਰੇ ਕੁਝ ਨਹੀਂ ਪਤਾ। ਸੋ ਦੂਜੇ ਪਾਸੇ ਖੰਨਾ ਦੇ ਸੀਨੀਅਰ ਪੁਲਿਸ ਅਧਿਕਾਰੀ, ਜੋ ਮਹਿਲਾ ਪੁਲਿਸ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਕਾਰਵਾਈ ਕਰਾਂਗੇ, ਜਿਹੜਾ ਵੇਚੇਗਾ ਉਹਦੇ ਖਿਲਾਫ ਕਾਰਵਾਈ ਹੋਏਗੀ, ਦੁਕਾਨਦਾਰ ਦੀ ਗ੍ਰਿਫਤਾਰੀ ਹੋਏਗੀ, ਪਰਚਾ ਦਰਜ ਹੋਏਗਾ। ਸੋ ਇੱਕ ਵਾਰ ਆਪਾਂ ਉਸ ਤੇ ਵੀ ਨਜ਼ਰ ਮਾਰ ਲੈਂਦੇ ਹਾਂ ਕਿ ਮਹਿਲਾ ਪੁਲਿਸ ਅਧਿਕਾਰੀ ਇਸ ਬਾਰੇ ਕੀ ਕਹਿੰਦੇ ਆ।
ਸਵੇਰ ਤੋਂ ਹੀ ਅਸੀਂ ਜਿਹੜੇ ਸੰਘਣੇ ਇਲਾਕੇ ਨੇ, ਸਪੈਸ਼ਲੀ ਜਿਹੜੇ ਸਾਡੇ ਹੌਟ ਸਪੌਟਸ ਹੈਗੇ ਨੇ, ਉੱਥੇ ਜਾ ਕੇ ਅਸੀਂ ਫੋਰਸ ਦੇ ਨਾਲ ਪ੍ਰੋਪਰ ਏਰੀਆ ਡੋਮੀਨੇਸ਼ਨ ਕੀਤੀ ਹੋਈ ਹੈ। ਅਸੀਂ ਰੂਫਟਾਪ ਸਰਵੇਲੈਂਸ ਕਰ ਰਹੇ ਹੈਗੇ ਆ। ਸਾਡੇ ਨਾਲ ਡਰੋਨ ਟੀਮ ਵੀ ਹੈਗੀ ਹੈ, ਜਿਹਤੋਂ ਆਪਾਂ ਅਸਰਟੇਨ ਕਰ ਰਹੇ ਹੈਗੇ ਆ ਕਿ ਚਾਈਨਾ ਡੋਰ ਇਸਤੇਮਾਲ ਕੀਤੀ ਜਾ ਰਹੀ ਹੈ ਕਿ ਧਾਗਾ ਡੋਰ। ਨਾਲ ਦੀ ਨਾਲ ਤੁਹਾਡੇ ਸਾਰਿਆਂ ਦੇ ਥਰੂ ਮੈਂ ਖੰਨਾ ਦੇ ਸਾਰੇ ਨਾਗਰਿਕਾਂ ਨੂੰ ਇੱਕ ਸਖਤ ਅਤੇ ਸਨੇਹੀ ਬੇਨਤੀ ਕਰਦੀ ਹਾਂ ਕਿ ਮਾਣਯੋਗ ਹਾਈ ਕੋਰਟ, ਮਾਣਯੋਗ ਸੁਪਰੀਮ ਕੋਰਟ, ਮਾਣਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਆਰਡਰਾਂ ਦੇ ਤਹਿਤ ਅਸੀਂ ਪਾਬੰਦ ਹਾਂ ਕਿ ਅਸੀਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਵਪਾਰੀਆਂ ਦੇ ਖਿਲਾਫ, ਮਾਪਿਆਂ ਦੇ ਖਿਲਾਫ ਤੇ ਜਿਹੜੇ ਨੌਜਵਾਨਾਂ ਦੇ ਖਿਲਾਫ, ਜੇਕਰ ਉਹ ਚਾਈਨਾ ਡੋਰ ਇਸਤੇਮਾਲ ਕਰਦੇ ਪਾਏ ਜਾਂਦੇ ਹਨ। ਇਹਦੀ ਉਲੰਘਣਾ ਵੱਖ-ਵੱਖ ਕਾਨੂੰਨਾਂ ਦੇ ਅਧੀਨ ਹੁੰਦੀ ਹੈ, ਜਿਵੇਂ ਕਿ Environment Protection Act, Prevention of Cruelty to Animal Act, Wildlife Protection Act ਤੇ ਜਿਹੜੀ BNS ਦੀ ਬਣਦੀ ਧਾਰਾਵਾਂ ਨੇ ਉਹਦੇ ਖਿਲਾਫ। ਇਸ ਲਈ ਦੁਬਾਰਾ ਤੋਂ ਤੁਹਾਡੇ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਤਿਉਹਾਰ ਦਾ ਮਜ਼ਾ ਜ਼ਰੂਰ ਉਠਾਓ, ਪਰ ਕਾਨੂੰਨ ਦੀ ਦਾਇਰੇ ਵਿੱਚ ਰਹਿ ਕੇ, ਕਿਉਂਕਿ ਇਹ ਸਾਡੇ ਐਨਵਾਇਰਮੈਂਟ ਲਈ, ਸਾਡੇ ਪਸ਼ੂ ਪੰਛੀਆਂ ਲਈ, ਇਨਸਾਨਾਂ ਲਈ ਕਾਫੀ ਡਿਲੇਟੀਰੀਅਸ ਪ੍ਰੂਵ ਹੋ ਸਕਦਾ ਹੈ। ਇਸ ਲਈ ਤੁਹਾਡੇ ਸਾਰਿਆਂ ਨੂੰ ਇਹੀ ਮੇਰੀ ਬੇਨਤੀ ਰਹੇਗੀ। ਜਿੰਨੀ ਵੀ ਸਾਨੂੰ ਇਨਪੁਟਸ ਮਿਲੀ, ਸਾਡੀ ਇੰਟੈਲੀਜੈਂਸ ਇਨਪੁਟਸ ਮਿਲੀ, ਲੋਕਾਂ ਤੋਂ ਇਨਪੁਟਸ ਮਿਲੀਆਂ, ਉਹਦੇ ਬੇਸਿਸ ਤੇ ਵੱਖ-ਵੱਖ ਹੋਲਸੇਲਰ ਦੀ ਦੁਕਾਨਾਂ ਤੇ ਆਪਾਂ ਨੇ ਰੇਡ ਕੀਤਾ। ਇਹਦੇ ਵਿੱਚ ਕੁੱਲ ਤਕਰੀਬਨ ਇੱਕ ਦਰਜਨ ਪਰਚੇ ਦਰਜ ਕਰ ਚੁੱਕੇ ਹਾਂ ਅਸੀਂ ਅਤੇ 1200 ਤੋਂ ਵੀ ਜ਼ਿਆਦਾ ਹੁਣ ਤੱਕ ਗੱਟੂ ਬਰਾਮਦ ਹੋ ਚੁੱਕੇ ਹਨ। ਫਿਊਚਰ ਜੀ ਸਾਡੀ ਟੂ ਪ੍ਰੋਂਗ ਸਟ੍ਰੈਟਜੀ ਹੀ ਰਹੇਗੀ। ਇੱਕ ਤਾਂ ਜਿਹੜੇ ਸਾਡੇ ਅਵੇਅਰਨੈਸ ਕੈਂਪੇਨਸ ਚਲਾਏ ਜਾ ਰਹੇ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਅਸੀਂ ਫਲੈਗ ਮਾਰਚ, ਏਰੀਆ ਡੋਮੀਨੇਸ਼ਨ ਕਰਕੇ ਡਰੋਨ ਟੀਮ ਦੇ ਨਾਲ, ਸਾਡਾ ਜਿਹੜਾ ਪਬਲਿਕ ਅਨਾਉਂਸਮੈਂਟ ਸਿਸਟਮ ਹੈ ਉਹਦੇ ਨਾਲ ਅਸੀਂ ਸਾਰੇ ਲੋਕਾਂ ਨੂੰ ਇੱਥੇ ਅਪੀਲ ਕਰ ਰਹੇ ਹਾਂ ਕਿ ਉਹ ਧਾਗਾ ਡੋਰ ਦਾ ਹੀ ਇਸਤੇਮਾਲ ਕਰਨ, ਗੈਰ ਕਾਨੂੰਨੀ ਪਤੰਗਬਾਜ਼ੀ ਨਾ ਕਰਨ। ਦੂਜਾ ਸਾਡਾ ਸਟੈਪ ਰਹੇਗਾ ਇਨਫੋਰਸਮੈਂਟ, ਜਿਹਦੇ ਤਹਿਤ ਅਸੀਂ FIR ਵੱਖ-ਵੱਖ ਕਾਨੂੰਨਾਂ ਦੇ ਅਧੀਨ ਦਰਜ ਕਰਕੇ ਰਿਕਵਰੀ ਕਰ ਰਹੇ ਹਾਂ ਤੇ ਕਾਨੂੰਨ ਮੁਤਾਬਿਕ ਕਾਰਵਾਈ ਕਰ ਰਹੇ ਹਾਂ। ਜਿਵੇਂ ਮੈਂ ਦੱਸਿਆ ਕਿ ਮਾਨਯੋਗ ਹਾਈ ਕੋਰਟ ਦੇ ਹੁਕਮ ਦਿੱਤੇ ਗਏ ਨੇ ਮਾਨਯੋਗ ਚੀਫ ਸੈਕਟਰੀ ਸਾਹਿਬ ਤੇ ਮਾਨਯੋਗ DGP ਸਾਹਿਬ ਸਾਰੇ ਸਟੇਟਸ ਤੇ ਯੂਨੀਅਨ ਟੈਰੀਟਰੀਜ਼ ਦੇ, ਉਹਦੇ ਤਹਿਤ ਹੀ ਇਹ ਆਰਡਰ ਜਾਰੀ ਕੀਤੇ ਗਏ ਹਨ।
ਸੋ ਬਿਲਕੁਲ ਆਪਾਂ ਸੁਣਿਆ ਕਿ ਮਹਿਲਾ ਪੁਲਿਸ ਅਧਿਕਾਰੀ ਨੇ ਵੱਡੇ ਦਾਅਵੇ ਕੀਤੇ ਆ। ਸੋ ਦੂਜੇ ਪਾਸੇ ਕੁਝ ਲੋਕ ਅਜਿਹੇ ਆ, ਜਦੋਂ ਉਹ ਰਸਤੇ 'ਚ ਜਾਂਦੇ ਆ ਤਾਂ ਚਾਈਨਾ ਡੋਰ ਉਹਨਾਂ ਦੇ ਗਲ 'ਚ ਫਸ ਜਾਂਦੀ ਹੈ, ਉਹਨਾਂ ਦੇ ਮੋਟਰਸਾਈਕਲ 'ਚ ਫਸ ਜਾਂਦੀ ਹੈ, ਸਾਈਕਲ 'ਚ ਫਸ ਜਾਂਦੀ ਹੈ, ਤਾਂ ਜਿਸ ਕਰਕੇ ਕੁਝ ਲੋਕਾਂ ਦੇ ਗਲ ਕੱਟੇ ਜਾਂਦੇ ਆ, ਕੁਝ ਲੋਕਾਂ ਦੀ ਮੌਤ ਹੋ ਜਾਂਦੀ ਹੈ। ਇੱਕ ਬੱਚੇ ਦੀ ਮੌਤ ਵੀ ਹੋਈ ਹੈ, ਇੱਕ ਮਹਿਲਾ ਦੀ ਮੌਤ ਵੀ ਹੋਈ ਹੈ, ਹੋਰ ਵੀ ਬਹੁਤ ਮੌਤਾਂ ਹੋਈਆਂ ਨੇ, ਪਰ ਕੁਝ ਲੋਕ ਜ਼ਖਮੀ ਵੀ ਹੋਏ ਆ। ਸੋ ਇੱਕ ਉਸ ਤਸਵੀਰ ਤੇ ਕਿ ਜਦੋਂ ਇੱਕ ਵਿਅਕਤੀ ਰਸਤੇ 'ਚ ਜਾ ਰਿਹਾ ਤਾਂ ਉਸ ਦੇ ਮੋਟਰਸਾਈਕਲ ਦੇ ਉੱਪਰ ਚਾਈਨਾ ਡੋਰ ਫਸ ਜਾਂਦੀ ਹੈ, ਪਰ ਉਹਦਾ ਬਚਾਅ ਹੋ ਜਾਂਦਾ। ਸੋ ਇੱਕ ਉਸ ਤਸਵੀਰ ਤੇ ਵੀ ਨਜ਼ਰ।
ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਪਤੰਗਾਂ ਵਾਲੇ ਰੋਜ਼ ਪਿੱਟਦੇ ਆ ਨਾ ਵੀ ਪਤੰਗ ਨਾ ਚੜਾਓ, ਨਾ ਪਤੰਗ ਨਾ ਚੜਾਓ। ਆਹ ਦੇਖੋ ਦੋਸਤੋ, ਡੋਰ ਸਾਡੇ ਦੇ ਗਲ 'ਚ ਪੈ ਗਈ ਸੀਗਾ। ਦੇਖੋ ਇੱਧਰ ਦੇਖੋ, ਆਹ ਦਿਖਾਈ ਡੋਰ ਕਿਹੜੀ ਆ ਇਹ, ਉਹੀ ਹੈ ਨਾ ਇਹ? ਹਾਂ, ਚਾਈਨਾ ਡੋਰ ਆ ਇਹ, ਤੇ ਐਂ ਗਲ 'ਚ ਪੈ ਗਈ ਸੀ, ਪਤਾ ਲੱਗ ਗਿਆ, ਬਚ ਕਰੇਗੀ ਹਨਾ। ਦੋਸਤੋ ਦੇਖੋ ਕਿੰਨਾ ਹਨਾ ਭੈੜਾ ਕੰਮ ਹੈ ਇਹ। ਦੇਖੋ ਆਹ ਦੇਖੋ ਬੰਦੇ ਕਿੱਧਰ ਜਾਂਦੇ ਹਨਾ, ਆਹ ਦੇਖੋ। ਠੀਕ ਹੈ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਦੋਸਤੋ, ਇਹੋ ਜਿਹਾ ਕੰਮ ਨਾ ਕਰਿਆ ਕਰੋ, ਪਤੰਗ ਨਾ ਚੜਾਇਆ ਕਰੋ ਤੇ ਆਹ ਚਾਈਨਾ ਡੋਰ ਤਾਂ ਜਮੀ ਨਾ ਵਰਤਿਆ ਕਰੋ। ਪਤੰਗ ਵੈਸੇ ਵੀ ਚੜਾਉਣਾ ਬਾਈ ਪਾਪ ਹੈ ਹਨਾ, ਕਿਉਂ ਕਿਸੇ ਜਾਨਵਰ ਦੇ ਗਲ 'ਚ ਪੈਂਦਾ। ਹੁਣ ਸਾਡੇ ਗਲ 'ਚ ਤਾਂ ਪਈ ਗਿਆ ਸੀ ਆਹ। ਅੱਛਾ, ਸੇਵਾ ਕਰਨ ਜਾਂਦੇ ਸੀਗੇ, ਕਰਕੇ ਆਏ ਸੀ ਤਾਂ ਬਚਤ ਰਹਿ ਗਈ, ਤੇ ਨਹੀਂ ਤਾਂ ਭਰਾਵਾ ਕੰਮ ਹੋ ਗਿਆ ਸੀ ਹਨਾ, ਵਰਤਾ ਹੀ ਨੱਕ ਦਾ ਮੇਰਾ ਤਾਂ ਐਂ ਪੈ ਗਈ ਸੀ ਇੱਥੇ ਐਂ ਤੇ। ਠੀਕ ਹੈ ਦੋਸਤੋ, ਹੱਥ ਬੰਨ੍ਹ ਕੇ ਬੇਨਤੀ ਹੈ ਦੋਸਤੋ, ਪਤੰਗਾਂ ਤੋਂ ਗੁਰੇਜ਼ ਕਰੋ ਹਨਾ।
ਸੋ ਆਪਾਂ ਦੇਖਿਆ ਕਿ ਉਸ ਵਿਅਕਤੀ ਨੇ ਜੋ ਰਸਤੇ ਵਿੱਚ ਜਾ ਰਿਹਾ ਸੀ, ਚਾਈਨਾ ਡੋਰ ਫਸੀ, ਤਾਂ ਉਸ ਤੋਂ ਬਾਅਦ ਅਚਾਨਕ ਪੰਜਾਬ ਦੇ ਵਿੱਚ ਇੱਕ ਬੱਚੇ ਦੀ ਮੌਤ ਹੁੰਦੀ ਹੈ ਤੇ ਬੱਚਾ ਜੋ ਪਤੰਗ ਉਡਾ ਰਿਹਾ ਸੀ, ਉਸ ਚਾਈਨਾ ਡੋਰ ਉਹਦੀ ਮੌਤ ਹੁੰਦੀ ਹੈ। ਸੋ ਉਸ ਦੇ ਪਰਿਵਾਰ ਦੇਖੋ, ਉਹ ਬੱਚਾ ਆਪਣੇ ਪਰਿਵਾਰ ਤੋਂ ਗਿਆ ਤੇ ਘਰ ਬਰਬਾਦ ਹੋ ਗਿਆ। ਉਸ ਬੱਚੇ ਦੇ ਜਾਣਕਾਰ, ਉਸ ਦੇ ਪਰਿਵਾਰ ਦੇ ਜਾਣਕਾਰ, ਉਹਨਾਂ ਨੇ ਇਸ ਬਾਰੇ ਕੀ ਕਿਹਾ, ਇੱਕ ਨਜ਼ਰ ਉਸ ਤੇ ਵੀ ਮਾਰ।
ਕੱਲ੍ਹ ਜਿਹੜਾ ਇੱਕ ਇੰਸੀਡੈਂਟ ਹੋਇਆ ਬੱਚੇ ਨਾਲ, ਜਿਹੜਾ ਤੁਹਾਡੇ ਪਿੰਡ ਦਾ ਬੱਚਾ, ਤੁਹਾਡਾ ਕੀ ਲੱਗਦਾ ਸੀ?
ਹਾਂਜੀ, ਮੈਂ ਉਹਨਾਂ ਕੋਲ ਕੰਮ ਕਰ ਰਿਹਾ ਜੀ, ਬੱਚੇ ਦੇ ਉਹਨਾਂ ਦੇ ਕੰਮ ਕਰ ਰਿਹਾ ਜੀ ਮੈਂ ਉਹਨਾਂ ਦਾ।
ਓਕੇ, ਤੇ ਕਿਸ ਤਰ੍ਹਾਂ ਸੁਭਾਅ ਸੀ ਬੱਚੇ ਦਾ?
ਹਾਂਜੀ, ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ, ਬਹੁਤ ਨੇਕ ਸੁਭਾਅ ਦਾ ਬੱਚਾ ਸੀਗਾ।
ਇਹ ਜਿਹੜੀ ਹੁਣ ਘਟਨਾ ਹੋਈ ਹੈ, ਇਹਦੇ ਨਾਲ ਪੂਰਾ ਪੰਜਾਬ ਰੋ ਰਿਹਾ।
ਹਾਂਜੀ,
ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਚਾਈਨਾ ਡੋਰ ਇੰਨੀ ਉੱਡ ਰਹੀ ਹੈ ਤੇ ਫਿਰ ਵੀ ਇੰਨੇ ਕੰਮ ਹੋ ਰਹੇ ਨੇ?
ਇਹ ਤਾਂ ਟੋਟਲੀ ਪਤੰਗਬਾਜ਼ੀ ਹੈ ਜਿਹੜੀ ਬੈਨ ਹੀ ਹੋਣੀ ਚਾਹੀਦੀ ਹੈ ਜੀ, ਚਾਹੇ ਉਹ ਚਾਈਨਾ ਡੋਰ ਆ ਸਾਡੀ, ਚਾਹੇ ਇੰਡੀਆ ਦੀ ਡੋਰ ਆ, ਟੋਟਲੀ ਪਤੰਗਬਾਜ਼ੀ ਹੈ ਜਿਹੜੀ ਬੈਨ ਹੋਣੀ ਚਾਹੀਦੀ ਹੈ।
ਜਿਵੇਂ ਕਿ ਦੇਖਿਆ ਬੱਚਾ ਤੁਹਾਡੇ ਕੋਲ ਖੇਲਦਾ ਵੀ ਰਿਹਾ ਹੋਣਾ ਵਾ, ਤੇ ਅੱਜ ਉਹ ਤੁਹਾਡੇ 'ਚ ਨਹੀਂ ਹੈ, ਤਾਂ ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ, ਸਾਨੂੰ ਤਾਂ ਘਾਟਾ ਹੀ ਬਹੁਤ ਵੱਡਾ ਪੈ ਗਿਆ ਜੀ, ਜਿਹੜਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਪੈ ਗਿਆ ਜੀ।
ਹੁਣ ਅਸੀਂ ਮੋਟਰਸਾਈਕਲ ਵੀ ਦੇਖਿਆ ਸੀ, ਮੋਟਰਸਾਈਕਲ ਤੇ ਜਾ ਰਹੇ ਸੀ, ਕਿੱਥੇ ਨੂੰ ਜਾ ਰਿਹਾ ਸੀ, ਕਿੱਥੋਂ ਆ ਰਿਹਾ ਸੀ?
ਬੱਚਾ ਸਕੂਲ 'ਚ ਪ੍ਰੀ ਬੋਰਡ ਦਾ ਪੇਪਰ ਦੇ ਕੇ ਘਰ ਨੂੰ ਆ ਰਿਹਾ ਸੀਗਾ ਜੀ, ਆਪਦੇ ਭਰਾ ਨਾਲ ਆ ਰਿਹਾ ਸੀਗਾ ਮੋਟਰਸਾਈਕਲ ਤੇ।
ਤੇ ਹੁਣ ਪਿੰਡ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਪਿੰਡ ਦੇ ਵਿੱਚ ਪੂਰੇ ਸੋਗ ਦਾ ਮਾਹੌਲ ਹੈ ਜੀ, ਪੂਰੇ ਪਿੰਡ ਦੇ ਵਿੱਚ ਕੀ ਪੂਰਾ ਸਮਰਾਲਾ ਹਲਕੇ 'ਚ ਸੋਗ ਦਾ ਲਹਿਰ ਹੈ ਜੀ ਪੂਰੀ।
ਕੱਲ੍ਹ ਰੋਡ ਜਾਮ ਵੀ ਕੀਤਾ ਗਿਆ, ਤੇ ਉਸ ਤੋਂ ਬਾਅਦ ਕੀ ਕਿਹਾ ਪ੍ਰਸ਼ਾਸਨ ਨਾਲ, ਕੀ ਗੱਲਬਾਤ ਹੋਈ?
ਹਾਂਜੀ, ਪ੍ਰਸ਼ਾਸਨ ਤਾਂ ਇਹੀ ਧਰਵਾਸਾ ਦੇ ਕੇ ਗਿਆ ਜੀ, ਚਲੋ ਵੀ ਅਸੀਂ ਹੱਲ ਕਰਾਂਗੇ, ਪਰ ਚੀਜ਼ਾਂ ਦਾ ਹੱਲ ਹੁੰਦਾ ਦਿਖਦਾ ਨਹੀਂ ਹੁੰਦਾ ਜੀ ਇਹ ਚੀਜ਼ਾਂ। ਅਸੀਂ ਤਾਂ ਪਤੰਗਬਾਜ਼ੀ ਟੋਟਲੀ ਬੈਨ ਹੋਣੀ ਚਾਹੀਦੀ ਹੈ ਜੀ।
ਇਹ ਘਰੋਂ ਇਕੱਲਾ ਹੀ ਸੀਗਾ ਜਾਂ ਕੋਈ ਹੋਰ?
ਹਾਂਜੀ, ਬਿਲਕੁਲ ਇਕੱਲਾ ਬੱਚਾ ਸੀਗਾ ਜੀ।
ਇਹਦੇ ਪਿਤਾ ਜੀ ਕੀ ਕਰਦੇ ਨੇ?
ਪਿਤਾ ਜੀ ਦਾ ਟਰੱਕ ਦਾ ਕਾਰੋਬਾਰ ਸੀਗਾ ਜੀ।
ਤੇ ਸੁਣਿਆ ਸਰਪੰਚ।
ਸੋ ਬਿਲਕੁਲ ਆਪਾਂ ਵੱਖ-ਵੱਖ ਤਸਵੀਰਾਂ ਦੇਖੀਆਂ, ਪੰਜਾਬ ਪੁਲਿਸ ਦਾ ਵੀ ਦੇਖਿਆ, ਮੁੱਖ ਮੰਤਰੀ ਪੰਜਾਬ ਦਾ ਵੀ ਸੁਣਿਆ, ਜਿਨ੍ਹਾਂ ਦੇ ਘਰ ਦਾ ਇੱਕ ਜੀ ਚਲਾ ਗਿਆ ਉਹਦੇ ਬਾਰੇ ਵੀ ਸੁਣਿਆ। ਤੇ ਹੁਣ ਇਸ ਦਾ ਕਿ ਰਿਜ਼ਲਟ ਕੀ ਹੈ? ਕੀ ਸਾਡਾ ਸਿਸਟਮ, ਸਾਡੀਆਂ ਸਰਕਾਰਾਂ, ਸਾਡਾ ਪ੍ਰਸ਼ਾਸਨ ਜਿਸ ਜਗ੍ਹਾ ਤੋਂ ਇਹ ਚਾਈਨਾ ਡੋਰ ਬਣ ਰਹੀ ਹੈ ਉੱਥੇ ਪਹੁੰਚ ਕੇ ਚਾਈਨਾ ਡੋਰ ਬੰਦ ਨਹੀਂ ਕਰਵਾ ਸਕਦਾ? ਕੀ ਉਹਨਾਂ ਫੈਕਟਰੀਆਂ ਨੂੰ ਅਸੀਂ ਸੀਲ ਨਹੀਂ ਕਰ ਸਕਦੇ? ਕੀ ਉਹਨਾਂ ਫੈਕਟਰੀਆਂ ਨੂੰ ਤਾਲੇ ਨਹੀਂ ਲਗਾਏ ਜਾ ਸਕਦੇ? ਕੁਝ ਲੋਕ ਕਹਿੰਦੇ ਆ ਕਿ ਚਾਈਨਾ ਡੋਰ ਆਨਲਾਈਨ ਮਿਲ ਰਹੀ ਹੈ, ਚਾਈਨਾ ਡੋਰ ਆਨਲਾਈਨ ਆਈ ਹੈ। ਘੱਟੋ ਘੱਟ ਆਨਲਾਈਨ ਲਈ ਵੀ ਤਾਂ ਕਿਤੋਂ ਬਣੇਗੀ ਤਾਂ ਹੀ ਆਏਗੀ ਨਾ। ਜੇਕਰ ਅਸੀਂ ਉਹਨਾਂ ਫੈਕਟਰੀਆਂ ਨੂੰ ਤਾਲੇ ਲਗਾਈਏ, ਉਹਨਾਂ ਫੈਕਟਰੀਆਂ ਨੂੰ ਸੀਲ ਕਰ ਦਈਏ, ਉਹਨਾਂ ਫੈਕਟਰੀਆਂ ਨੂੰ ਬੰਦ ਕਰ ਦਈਏ, ਉਹਨਾਂ ਫੈਕਟਰੀਆਂ ਤੇ ਪਰਚੇ ਦਰਜ ਕਰ ਦਈਏ, ਤਾਂ ਕੀ ਫਿਰ ਚਾਈਨਾ ਡੋਰ ਮਿਲੇਗੀ ਕਿੱਥੋਂ? ਕੀ ਲੋਕ ਚਾਈਨਾ ਡੋਰ ਘਰ ਬਣਾ ਰਹੇ ਆ? ਨਹੀਂ, ਇਹ ਚਾਈਨਾ ਡੋਰ ਕਿਤੋਂ ਤਾਂ ਮਿਲ ਰਹੀ ਹੈ ਨਾ। ਪਰ ਸਾਡੇ ਪ੍ਰਸ਼ਾਸਨਿਕ ਅਧਿਕਾਰੀ ਦੁਕਾਨਾਂ ਤੱਕ ਸੀਮਤ ਹੈ, ਆਮ ਲੋਕਾਂ ਤੱਕ ਸੀਮਤ ਹੈ।
ਪਤੰਗ ਚੜਾਉਣ ਵਾਲੇ ਬੱਚਿਆਂ ਤੱਕ ਸੀਮਤ ਹੈ, ਜਾਂ ਫਿਰ ਜਦੋਂ ਕੋਈ ਮੌਤ ਹੋ ਜਾਂਦੀ ਹੈ, ਕੋਈ ਜ਼ਖਮੀ ਹੋ ਜਾਂਦਾ, ਉਹਨਾਂ ਦੇ ਜ਼ਖਮਾਂ ਤੇ ਮਲਮ ਲਾਉਣ ਦਾ ਕੰਮ ਕਰਦੇ ਆ। ਪਰ ਚਾਈਨਾ ਡੋਰ ਬੰਦ ਕਿਵੇਂ ਹੋਏਗੀ, ਇਸ ਬਾਰੇ ਸ਼ਾਇਦ ਅੱਜ ਤੱਕ ਕਦੇ ਕਿਸੇ ਨੇ ਨਹੀਂ ਸੋਚਿਆ ਹੋਵੇਗਾ, ਇਸ ਬਾਰੇ ਅੱਜ ਤੱਕ ਕਿਸੇ ਨੇ ਕਦੇ ਨਹੀਂ ਜ਼ਿਕਰ ਕੀਤਾ ਹੋਵੇਗਾ। ਸੋ ਲੋੜ ਹੈ ਕਿ ਅਜਿਹੀਆਂ ਘਾਤਕ ਜੋ ਚਾਈਨਾ ਡੋਰ ਜਾਂ ਹੋਰ ਜੋ ਵੀ ਘਾਤਕ ਚੀਜ਼ਾਂ ਨੇ, ਉਹਨਾਂ ਨੂੰ ਜਿੱਥੇ ਬਣਦੀਆਂ, ਜਿੱਥੇ ਤਿਆਰ ਹੁੰਦੀਆਂ ਨੇ, ਉਹਨਾਂ ਨੂੰ ਉੱਥੋਂ ਬੰਦ ਕਰਾਉਣ ਦੀ ਵਿਸ਼ੇਸ਼ ਜ਼ਰੂਰਤ ਹੈ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ।